ਜਿਹਨੇ ਸਾਦਗੀ ਨਾਲ ਲਿਆ ਸਾਡਾ ਦਿਲ ਜਿੱਤ, ਅੱਜ ਸਾਡੇ ਨਾਲ ਹੈਗਾ ਕਰਨਜੀਤ। ਠੀਕ ਹੈ, ਬਹੁਤ ਬਹੁਤ ਮੁਬਾਰਕਾਂ ਇਹਨੂੰ ਕਰੋਸ਼ੀਆ ਦੇ ਵੀਜ਼ੇ ਦੀਆਂ। ਪਹਿਲਾਂ ਮੈਂ ਇਹਦੇ ਬਾਰੇ ਦੱਸ ਦੇਣਾ ਚਾਹੁੰਦਾ ਕਿ ਮੇਰੇ ਨਾਲ ਬਹੁਤ ਟਾਈਮ ਤੋਂ ਜੁੜਿਆ ਹੋਇਆ ਸੀ, ਬਹੁਤ ਦੇਰ ਤੋਂ ਇਹਨੂੰ ਵਿਸ਼ਵਾਸ ਸੀ, ਟਰਸਟ ਸੀਗਾ। ਇਹਦੇ ਟਰਸਟ ਕਰਕੇ ਇਹ ਕੰਮ ਬਹੁਤ ਹੋਇਆ, ਕਿਉਂਕਿ ਕਾਫੀ ਵਾਰੀ ਵਿੱਚੋਂ ਪ੍ਰੋਬਲਮਸ ਆਈਆਂ। ਕੋਈ ਕੋਈ ਦੱਸਦਾ ਹੁੰਦਾ ਕਿ ਵਿੱਚ ਪ੍ਰੋਬਲਮਸ ਆਈਆਂ, ਕਿਉਂਕਿ ਚੱਲਦੇ ਕੰਮ ਦੇ ਵਿੱਚ ਕਈ ਵਾਰੀ ਆ ਜਾਂਦੀਆਂ। ਪਿੱਛੇ ਜੇ ਤੁਹਾਨੂੰ ਵੀ ਪਤਾ ਹੀ ਆ, ਮੈਂ ਵੀਡੀਓ ਪਾਈ ਸੀ, ਇਹ 20 ਬੰਦਿਆਂ ਦੇ ਵਿੱਚ ਹੀ ਸੀਗਾ ਜਿਹੜੇ ਆਲਰੇਡੀ ਉਹ ਗਰੁੱਪ ਦੇ ਵਿੱਚ ਖਰਾਬ ਹੋਏ ਸੀ। ਠੀਕ ਹੈ, ਉਹ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਪਾਏ ਨਿਕਲ ਰਹੇ ਨੇ ਸਾਰੇ। ਮੈਂ ਤੁਹਾਡੇ ਰੂਬਰੂ ਕਰੂੰਗਾ, ਸਾਰਿਆਂ ਦੇ ਵੀਜ਼ੇ ਲੱਗਣਗੇ। ਉਹ ਗਰੁੱਪ ਸਾਡਾ ਹੈਗਾ। ਉਸ ਤੋਂ ਬਾਅਦ ਜਿਹੜੇ ਅਸੀਂ ਪਾਏ, ਉਹ ਤਾਂ ਵੀਜ਼ੇ ਲੱਗ ਕੇ ਚਲੇ ਵੀ ਗਏ, ਪਰ ਇਹਨਾਂ ਦਾ ਕੰਮ ਕਿਸੇ ਨਾ ਕਿਸੇ ਤਰੀਕੇ ਨਾਲ ਲੇਟ ਹੁੰਦਾ ਰਿਹਾ। ਪਰ ਇਹਦੇ ਵਿੱਚ ਕੀ ਆ, ਇਹ ਮੁੰਡੇ ਨੇ ਸਾਡੇ ਤੇ ਬਹੁਤ ਜ਼ਿਆਦਾ ਟਰਸਟ ਬਣਾ ਕੇ ਰੱਖਿਆ। ਇੱਕ ਵਾਰੀ ਵੀ ਇਹਦਾ ਕੀ, ਕਿਉਂ, ਕਿੱਦਾਂ, ਜਿਵੇਂ ਇਹਨੂੰ ਕਿਹਾ ਉਵੇਂ ਇਹਨੇ ਕਹਿੰਦਾ ਸਿਰ ਮੱਥੇ। ਜਦੋਂ ਇਹਨੂੰ ਅੱਜ ਵੀਜ਼ਾ ਦਿੱਤਾ, ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਕਿ ਜਿਹੜੇ ਬੰਦੇ ਨੇ ਵਿਸ਼ਵਾਸ ਕੀਤਾ ਤੇ ਅੱਜ ਉਹਨੂੰ ਅਸੀਂ ਵੀਜ਼ਾ ਦਿੱਤਾ। ਉਹਨੂੰ ਵਿਸ਼ਵਾਸ ਸੀ ਅਸੀਂ ਇਸ ਟੇਬਲ ਤੋਂ ਵੀਜ਼ਾ ਲੈ ਕੇ ਜਾਣਾ, ਉਹ ਅੱਜ ਇਹਨੂੰ ਮਿਲਿਆ। ਮੈਂ ਤੁਹਾਨੂੰ ਕਹਿੰਦਾ, ਤੁਹਾਡੀ ਪੋਜ਼ਿਟਿਵਿਟੀ ਬਹੁਤ ਕੰਮ ਕਰਦੀ ਆ। ਜਦੋਂ ਇਹਦੇ ਨਾਲ ਸਬਮਿਸ਼ਨ ਤੱਕ ਗਏ, ਦੋ ਬੰਦੇ ਸਬਮਿਸ਼ਨ ਸੀ, ਤੇ ਉਸ ਟਾਈਮ ਤੇ ਮੈਨੂੰ ਕਿਹਾ ਵੀ, ਕਹਿੰਦੇ 2 ਦਿਨ ਦੀ ਹੈਗੀ ਆ, ਉਸ ਤੋਂ ਬਾਅਦ ਆਪਣੇ 12-13 ਜਣਿਆਂ ਦੀ ਸਬਮਿਸ਼ਨ ਆ, ਤੁਸੀਂ ਉਹ 'ਚ ਚੱਲ ਜਿਓ, ਦੋ ਜਣਿਆਂ ਨੂੰ ਰਹਿਣ ਦਿਓ। ਮੈਂ ਕਿਹਾ ਇਹ ਦੋ ਬੰਦੇ ਮੇਰੇ 200 ਵਰਗੇ ਆ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ। ਮੈਂ ਨਾਲ ਨੇ ਸਬਮਿਸ਼ਨ ਕਰਾਉਣ ਸਾਰਾ ਕੁਝ ਨਾਲ ਲੱਗਿਆ। ਅੱਜ ਵੀਜ਼ੇ ਦੀ ਖੁਸ਼ੀ ਜਿਹੜੀ ਇਹਨੂੰ ਆ ਅੰਦਰੋਂ, ਕਿਉਂਕਿ ਬਹੁਤ ਮੁਸ਼ਕਲ ਮਿਲਿਆ, ਠੀਕ ਹੈ, ਉਹ ਅੱਜ ਇਹ ਦੱਸੂਗਾ ਕਿਵੇਂ ਇਹਨੂੰ ਸਰਵਿਸ ਲੱਗੀ 7 ਸੀਜ਼ ਦੀ, ਕਿੱਦਾਂ ਇਹਦੀ ਜਰਨੀ ਰਹੀ, ਕਿਵੇਂ ਇਹਨੇ ਵਿਸ਼ਵਾਸ ਕਰੀ ਰੱਖਿਆ, ਕਿਹੜੀ ਚੀਜ਼ ਨੇ ਇਹਨੂੰ ਸਾਡੇ ਨਾਲ ਬੰਨੀ ਰੱਖਿਆ।
ਹਾਂਜੀ ਸਰ, ਬਿਲਕੁਲ
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਕਰਨਜੀਤ Croatia ਦੇ ਵੀਜ਼ੇ ਦੀਆਂ।
sir, thank you sir, thank you so much sir, ਤੁਹਾਡੇ ਕਰਕੇ।
ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਧਰ ਧਰ ਭੁੱਲੋ ਤੁਸੀਂ, ਸਾਡੀਆਂ ਵੈਲ ਵਿਸ਼ਿਜ਼ ਤੁਹਾਡੇ ਨਾਲ ਹਮੇਸ਼ਾ ਰਹਿਣਗੀਆਂ।
Thank you sir, thank you.
ਬਾਕੀ ਤੁਸੀਂ ਦੱਸੋ 7 ਸੀਜ਼ ਨਾਲ ਕਿੱਦਾਂ ਜੁੜੇ, ਕਿਵੇਂ ਤੁਹਾਡਾ ਰਿਹਾ, ਦੱਸੋ ਮਾੜਾ ਜਿਹਾ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਭਾਜੀ ਉਹਨਾਂ ਦਾ ਇੰਸਟਾਗ੍ਰਾਮ 'ਤੇ ਐਡ ਦੇਖੀ ਸੀ ਅਤੇ then ਮੈਂ ਇੱਥੇ ਵਿਜ਼ਿਟ ਕਰ ਲਿਆ, ਕਿਉਂ ਪਲੈਨਿੰਗ ਕਰ ਰਿਹਾ ਸੀ ਕਿ ਸ਼ੈਨਗਨ ਜ਼ੋਨ ਜਾਣਾ ਆ, ਅਤੇ ਫਿਰ ਮੈਂ ਇੱਥੇ ਵਿਜ਼ਿਟ ਕੀਤਾ। ਚਲੋ ਭਾਜੀ ਹੁਣਾਂ ਨੇ ਬਹੁਤ ਵਧੀਆ ਗਾਈਡ ਕੀਤਾ, ਮਤਲਬ ਸਾਰੀ ਕਲੀਅਰ ਗੱਲ A to Z ਪਹਿਲਾਂ ਹੀ ਦੱਸੀ, ਅਤੇ then ਆਪਾਂ ਨੈਕਸਟ ਡੇ ਅਪਲਾਈ ਕਰ ਲਿਆ ਅਤੇ ਵੀਜ਼ਾ ਆਪਣੇ ਹੱਥ 'ਚ ਆ। Thank you sir. ਸਾਰਿਆਂ ਨੂੰ ਰਿਕਮੈਂਡ ਕਰਦਾ ਕਿ ਜਿਨ੍ਹਾਂ ਨੇ ਵੀ ਸ਼ੈਨਗਨ ਜ਼ੋਨ ਜਾਣਾ ਜਾਂ ਕਰੋਸ਼ੀਆ ਜਾਣਾ, ਪੁਰਤਗਾਲ ਜਾਣਾ, ਸਰ ਉਹਨਾਂ ਨੂੰ ਜ਼ਰੂਰ ਇੱਕ ਵਾਰ ਆ ਕੇ ਮਿਲੋ, ਵਿਜ਼ਿਟ ਕਰੋ। ਸਾਰਿਆਂ ਨੂੰ ਰਿਕੁਐਸਟ ਹੀ ਆ, ਕਿਤੇ ਜਾ ਕੇ ਨਾ ਫਸੋ ਇੱਧਰ ਉੱਧਰ, ਫਾਇਦਾ ਨਹੀਂ ਹੈਗਾ। ਮੈਂ ਵੀ ਫਸਿਆ ਸੀ, ਇੱਕ ਸਾਲ ਮੇਰਾ ਖਰਾਬ ਹੋਇਆ, ਪਰ ਚਲੋ ਕੋਈ ਗੱਲ ਨਹੀਂ, ਜੋ ਹੁੰਦਾ ਚੰਗਾ ਹੁੰਦਾ। Sir thank you again, thank you so much
Thank you, thank you. ਅੱਛਾ, ਮੈਨੂੰ ਇਹ ਦੱਸੋ ਕਿ ਵੀ ਕਿਹੜੀ ਚੀਜ਼ ਨੇ ਇੰਨੀ ਦੇਰ ਤੁਹਾਨੂੰ ਬੰਨੀ ਰੱਖਿਆ, ਕਿਵੇਂ ਯਕੀਨ ਸੀਗਾ ਵੀ ਹਾਂਜੀ?
sir. Review ਹਾਂਜੀ ਸਰ, ਮੈਂ ਦੇਖਦਾ ਸੀਗਾ ਅਕੋਮੋਡੇਸ਼ਨ ਦੀਆਂ ਮਤਲਬ ਵੀਡੀਓਜ਼ ਤੁਸੀਂ ਅਪਲੋਡ ਕਰਦੇ ਸੀ।
Review, ਕਿਉਂਕਿ ਵੀਜ਼ੇ ਤਾਂ ਕੋਈ ਵੀ ਕਰਾ ਸਕਦਾ ਜਾਂ ਕੋਈ ਵੀ ਭੇਜ ਵੀ ਰਿਹਾ।
ਹਾਂਜੀ ਹਾਂਜੀ ਸਰ, ਮੇਰੇ ਫਾਦਰ ਸਾਹਿਬ ਵੀ ਇਹੀ ਮਤਲਬ ਸੋਚਦੇ ਸੀਗੇ, ਚਲੋ ਚੱਲ ਜਾਂਦੇ ਹਾਂ, ਠੀਕ ਆ, ਰਹਿਣ ਨੂੰ ਹੋਵੇ ਵਧੀਆ ਅਤੇ ਉਹ ਆਪਾਂ।
ਮੈਨੂੰ ਬਹੁਤ ਫੋਨ ਆਉਂਦੇ ਆ। ਉਹ ਤਾਂ ਖੁਦ ਪੁਲਿਸ ਚ ਨਾਲੇ ਇਹਦੇ ਫਾਦਰ ਸਾਹਿਬ ਖੁਦ ਪੁਲਿਸ ਚ ਆ, ਉਹਨਾਂ ਨੂੰ ਪਤਾ ਦੁਨੀਆ ਭਾਂਤ ਭਾਂਤ ਦੀ ਦੁਨੀਆ ਰੋਜ਼ ਦੇਖਦੇ ਆ, ਪਰਖਦੇ ਆ, ਤੇ ਉਹ ਕਹਿੰਦੇ ਸੀ ਸਾਡਾ ਬੱਚਾ ਵਧੀਆ ਤਰੀਕੇ ਨਾਲ ਸੈੱਟ ਹੋਵੇ।
ਹਾਂਜੀ। ਹਾਂਜੀ।
ਫਿਰ ਉਸ ਤੋਂ ਬਾਅਦ
ਹਾਂਜੀ। ਮੈਂ ਦੇਖਦਾ ਰਿਹਾ ਵੀਡੀਓ ਵਿੱਚ, ਚਲੋ ਅਕੋਮੋਡੇਸ਼ਨ ਵਧੀਆ ਆ, ਸਾਰੇ ਮਤਲਬ ਜੈਨੂਅਨ ਕੰਮ ਕਰਦੇ ਆ। ਇਸੇ ਕਰਕੇ ਮੇਰਾ ਵਿਸ਼ਵਾਸ ਬਣਿਆ ਰਿਹਾ ਅਤੇ ਵਿਸ਼ਵਾਸ ਦਾ ਵੀਜ਼ਾ ਵੀ ਮਿਲ ਗਿਆ।
ਨਤੀਜਾ।
Thank you, thank you sir.
ਤੇ ਜਿਹੜੀ ਮੈਂ ਇੱਕ ਲਾਸਟ ਵੀਡੀਓ ਵੀ ਪਾਈ ਸੀ ਕਿ ਵੀ ਇਹ ਉਹਦੇ ਤੇ ਢੁਕਦੀ ਹੈ, ਇਹ ਵਾਈਫ ਦੇ ਨਾਲ ਕਈ ਬੰਦੇ ਅਪਲਾਈ ਕਰਦੇ ਆ, ਠੀਕ ਹੈ, ਤੇ ਤੁਸੀਂ ਕਿਵੇਂ ਸੋਚਿਆ ਕਿ ਵੀ ਮੈਂ ਇਕੱਲਾ ਕਰ ਲਵਾਂ ਜਾਂ ਕੀ ਹਿਸਾਬ ਦਾ?
ਹਾਂਜੀ ਸਰ। ਹਾਂਜੀ ਸਰ। ਸਰ, ਸਟਰਗਲ ਕਰਨੀ ਪੈਂਦੀ ਆ, ਮਤਲਬ ਆਪ ਚਲੋ ਬੰਦਾ ਔਖਾ ਕੱਟ ਲੈਂਦਾ, ਨਾਲ ਵਾਈਫ ਜਾਂ ਬੱਚੇ ਉਹਨਾਂ ਨੂੰ ਨਹੀਂ ਦੇਖ ਸਕਦਾ ਬੰਦਾ ਔਖੇ ਟਾਈਮ ਦੇ ਵਿੱਚ।
ਆਹੀ ਗੱਲ ਮੈਂ ਸਮਝਾਈ ਸੀ ਲਾਸਟ ਵੀਡੀਓ ਦੇ ਵਿੱਚ ਕਿ ਪਹਿਲਾਂ ਤੁਸੀਂ ਖੁਦ ਜਾ ਕੇ ਸੈਟਲ ਹੋਵੋ, ਫਿਰ ਆਪਣੀ ਫੈਮਿਲੀ ਨੂੰ ਉੱਥੇ ਲੈ ਕੇ ਜਾਓ, ਤੁਸੀਂ ਫਿਰ ਸਿਕਿਉਰ ਉਹਨਾਂ ਨੂੰ ਸਿਕਿਉਰਿਟੀ ਦੇ ਸਕਦੇ ਹੋ ਆਪਣੀ, ਉਹਨਾਂ ਨੂੰ ਕਹਿੰਦੇ ਹੁੰਦੇ ਦੇਖ ਰੇਖ ਦੇ ਵਿੱਚ ਰੱਖ ਸਕਦੇ ਹੋ।
ਹਾਂਜੀ।
ਜੇ ਤੁਸੀਂ ਆਪ ਹੀ ਪਹਿਲਾਂ ਸਰਵਾਈਵਲ ਚੋਂ ਤੁਸੀਂ ਮੁੰਡਿਆਂ ਨਾਲ ਨਾ ਰਹਿ ਕੇ ਬਾਹਰ ਰਹੋਗੇ, ਅਕੋਮੋਡੇਸ਼ਨ ਦੇ ਖਰਚੇ ਵਧਣਗੇ।
ਹਾਂਜੀ। ਬਿਲਕੁਲ ਸਰ।
ਇੱਕ ਬਗਾਨੇ ਮੁਲਕ 'ਚ ਸੈਟਲ ਹੋਣ ਨੂੰ ਹੁਣ 6 ਮਹੀਨੇ ਦਾ ਧੱਕੇ ਖਾਣ ਲਈ ਤੁਸੀਂ ਤਿਆਰ ਹੋ, ਫਿਰ 6 ਮਹੀਨੇ 'ਚ ਸੈਟਲ ਹੋ ਜਾਓਗੇ, ਫਿਰ ਅਗਲੇ 6 ਮਹੀਨੇ ਦੇ ਵਿੱਚ ਦੁਨੀਆ ਨੂੰ ਪਤਾ ਲੱਗ ਜੂ ਤੁਸੀਂ ਸੈਟਲ ਹੋ ਗਏ ਹੋ।
ਬਿਲਕੁਲ ਸਰ। ਹਾਂਜੀ। ਹਾਂਜੀ। ਹਾਂ, ਹਾਂਜੀ, ਬਿਲਕੁਲ।
ਐਦਾਂ ਹੀ ਹੈ, ਯੂਰਪ ਦੀ ਸਟੋਰੀ ਹੈ। ਯੂਰਪ ਦੇ ਵਿੱਚ ਜਿਹਨੇ ਸੈਟਲ ਹੋਣਾ ਉਹ ਇਹ ਪ੍ਰਿਪੇਅਰ ਹੋ ਕੇ ਆਵੇ, ਉਹ ਧੱਕੇ ਖਾਣ ਜਾ ਰਿਹਾ, ਉਹ ਆਪਣੇ ਮਨ ਦੇ ਵਿੱਚ ਖਿਆਲ ਇਸ ਲੈਵਲ ਤੇ ਨਾ ਲੈ ਕੇ ਜਾਵੇ। ਨਹੀਂ ਤਾਂ ਕੋਈ ਵੀ ਏਜੰਟ ਆ, ਉਹ ਇੱਥੋਂ ਬੈਠੇ ਉਹਨਾਂ ਨੂੰ ਜਹਾਜ਼ ਚੜਾ ਦਿੰਦਾ, ਤੁਹਾਨੂੰ ਕਹਿੰਦਾ ਤੁਸੀਂ ਜਾ ਕੇ ਉੱਥੇ ਐਸ਼ ਕਰਨੀ ਆ। ਐਸ਼ ਕੁਛ ਨਹੀਂ ਹੋਣੀ, ਤੁਹਾਡੇ ਨਵੇਂ ਸਿਰੇ ਤੋਂ ਲਾਈਫ ਸਟਾਰਟ ਹੋ ਰਹੀ ਆ। ਸਟਰਗਲ ਬਿਨਾਂ ਲੈਂਗੁਏਜ ਤੋਂ, ਤੁਹਾਨੂੰ ਉੱਥੋਂ ਦੇ ਕਲਚਰ ਦਾ ਨਹੀਂ ਪਤਾ, ਲੋਕਾਂ ਦਾ ਨਹੀਂ ਪਤਾ, ਬਿਹੇਵੀਅਰ ਦਾ ਨਹੀਂ ਪਤਾ, ਵੈਦਰ ਦਾ ਨਹੀਂ ਪਤਾ, ਤੁਸੀਂ ਉਹਨਾਂ ਦੇ ਵਿੱਚ ਜਾ ਕੇ ਰਲਣਾ। ਅੱਜ ਆਪਾਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ 'ਚ ਜਾਂਦੇ ਆ, ਆਪਾਂ ਨੂੰ ਇੱਥੇ ਹੀ ਔਖਾ ਹੁੰਦਾ।
ਬਿਲਕੁਲ। ਹਾਂ, ਸਰ, ਹਰ ਚੀਜ਼ ਟਾਈਮ ਮੰਗਦੀ ਆ, ਸਟਰਗਲ ਕਰਨੀ ਪੈਂਦੀ ਆ।
ਹਾਂ, ਮੈਂ ਹੀ ਇੱਕ ਦਿਨ ਗੁਰਦਾਸਪੁਰ ਵਾਲੇ ਪਾਸੇ ਚਲੇ ਗਿਆ, ਉਹ ਕਹਿੰਦੇ ਗਾੜੀ ਹੋ ਜਾ, ਮੈਨੂੰ ਸਮਝ ਨਹੀਂ ਲੱਗੀ। ਆਪਾਂ ਹੀ ਇੱਥੇ 18 ਕਿਲੋਮੀਟਰ ਬਾਅਦ ਲੈਂਗੁਏਜ ਬਦਲ ਜਾਂਦੀ ਆ। ਉਹ ਕਹਿੰਦੇ ਆ ਖੜੀ, ਮੈਨੂੰ ਪਤਾ ਨਹੀਂ ਸੀ ਵੀ ਖੜੀ ਨੂੰ ਫੜਨ ਨੂੰ ਕਹਿੰਦੇ ਆ ਖੜੀ।
ਬਿਲਕੁਲ ਸਰ।
ਸੋ ਆਪਾਂ ਹੀ ਇੱਥੇ 18 ਕਿਲੋਮੀਟਰ ਬਾਅਦ ਲੈਂਗੁਏਜ ਬਦਲ ਜਾਂਦੀ, ਉਹ ਤਾਂ ਬਗਾਨੇ ਮੁਲਕ 'ਚ ਚੱਲੇ ਆ ਆਪਾਂ।
ਬਿਲਕੁਲ ਸਰ।
ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਮਾਈਂਡ ਦੇ ਵਿੱਚ ਇੱਕ ਪੋਜ਼ਿਟਿਵਿਟੀ ਤੇ ਇਹ ਚੀਜ਼ ਜ਼ਰੂਰ ਲੈ ਕੇ ਚੱਲਿਓ, ਮੈਂ ਧੱਕੇ ਖਾਣ ਚੱਲਿਆ ਤੇ ਮੈਂ ਧੱਕੇ ਖਾ ਕੇ ਸੈਟਲ ਹੋਣਾ। 0666 ਵਾਲਾ ਫਾਰਮੂਲਾ ਲੈ ਕੇ ਆਉਣਾ ਤੁਸੀਂ। ਜ਼ੀਰੋ ਤੁਸੀਂ ਅੱਜ ਹੈਗੇ ਹੋ, 6 ਮਹੀਨੇ ਧੱਕੇ ਖਾਓਗੇ, 6 ਮਹੀਨੇ 'ਚ ਸੈੱਟ ਹੋ ਜਾਓਗੇ। ਅਗਲੇ 6 ਮਹੀਨਿਆਂ ਦੇ ਵਿੱਚ ਇਹ ਆਪਣੀ ਵਾਈਫ, ਆਪਣੇ ਬੱਚਿਆਂ ਨੂੰ ਨਾਲ ਉੱਥੇ ਸੈਟਲ ਹੋ ਜਾਊਗਾ, ਆਪਣਾ ਫਿਊਚਰ ਪਲਾਨ ਕਰ ਲੂਗਾ।
ਕਿਉਂਕਿ ਬੰਦਾ ਯੂਰਪ ਦੇ ਵਿੱਚ ਤਾਂ ਜਾਂਦਾ ਕਿਉਂਕਿ ਉੱਥੇ ਸੋਸ਼ਲ ਸਿਕਿਉਰਿਟੀ ਹੈ, ਤੁਹਾਡੀ ਲਾਈਫ ਆ, ਤੁਹਾਡਾ ਫਿਊਚਰ, ਤੁਹਾਡਾ ਜੋ ਏਮ ਆ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੁਹਾਨੂੰ ਧਰ ਧਰ ਤੁਸੀਂ ਭੁੱਲੋ।
Thank you sir.
ਜਿਹੜੀ ਤੁਸੀਂ ਚੜ੍ਹਦੀ ਕਲਾ ਵਾਲੀ ਸੋਚ ਨਾਲ ਲੈ ਕੇ ਆਏ ਹੋ, ਉਹ ਮੈਨੂੰ ਬਹੁਤ ਸੋਹਣੀ ਲੱਗਦੀ ਹੈ, ਕਿਉਂਕਿ ਸ਼ਾਇਦ ਕਈ ਗੱਲਾਂ ਤੁਹਾਡੇ ਮੂੰਹ ਨਹੀਂ ਕਹਿੰਦਾ ਹੁੰਦਾ, ਤੁਹਾਡੀ ਪੋਜ਼ਿਟਿਵ ਵਾਈਬਸ ਕਹਿੰਦੀਆਂ ਹੁੰਦੀਆਂ। ਮੈਨੂੰ ਹਮੇਸ਼ਾ ਤੇਰੇ ਵੱਲੋਂ ਪੋਜ਼ਿਟਿਵ ਵਾਈਬਸ ਜ਼ਰੂਰ ਆਈਆਂ।
ਹਾਂਜੀ ਸਰ, ਬਿਲਕੁਲ। ਹਾਂਜੀ ਸਰ.
ਤੇ ਮੈਂ ਉਹੀ ਗੱਲ ਬਾਹਰ ਲਲਿਤ ਨਾਲ ਵੀ ਪਹਿਲਾਂ ਇਹੀ ਗੱਲ ਕੀਤੀ ਸੀ, ਤੁਹਾਡੇ ਨਾਲ ਵੀ ਇਹੀ ਕਹਿ ਰਿਹਾ ਕਿ ਤੁਹਾਡੀਆਂ ਪੋਜ਼ਿਟਿਵ ਵਾਈਬਸ ਨਾਲ ਜਿੱਥੇ ਜਿੱਥੇ ਫਾਈਲ ਜਾਂਦੀ ਹੈ, ਜ਼ਰੂਰ ਨਾਲ ਜਾਂਦੀਆਂ ਨੇ। ਸੋ ਇਹ ਪੋਜ਼ਿਟਿਵ ਰਿਹਾ ਕਰੋ। ਇਹਨਾਂ ਨੇ ਮੇਰੀ ਹਰ ਗੱਲ ਮੰਨੀ, ਜਿਵੇਂ ਮੈਂ ਇਹਨੂੰ ਕਿਹਾ ਉਵੇਂ ਮੰਨਿਆ, ਅੱਖਾਂ ਬੰਦ ਕਰਕੇ ਯਕੀਨ ਕਰਿਆ। ਮੈਂ ਕਹਿੰਦਾ ਪਹਿਲਾਂ ਅਪਲਾਈ ਕਰਨ ਤੋਂ ਪਹਿਲਾਂ ਅੱਖਾਂ ਬੰਦ ਰੱਖਿਆ ਕਰੋ, ਜਿੰਨੇ ਸਵਾਲ ਪੁੱਛਣੇ ਪੁੱਛਿਆ ਕਰੋ, ਜਿੰਨੇ ਸ਼ੰਕੇ ਹੁੰਦੇ ਕੱਢਿਆ ਕਰੋ, ਪਰ ਅਪਲਾਈ ਕਰਨ ਤੋਂ ਬਾਅਦ ਇੰਨਾ ਕੁ ਵਿਸ਼ਵਾਸ ਕਰਿਆ ਕਰੋ ਕਿ ਪ੍ਰਮਾਤਮਾ ਵੀ ਤੁਹਾਡੀ ਰਜ਼ਾ 'ਚ ਰਾਜ਼ੀ ਹੋ ਜਾਵੇ। ਸੋ ਅਗੇਨ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੈਨੂੰ ਤੇ ਤੇਰੇ ਪਰਿਵਾਰ ਨੂੰ।
Thank you sir, thank you so much. ਹਾਂਜੀ ਸਰ, ਬਿਲਕੁਲ।
ਤੂੰ ਧਰ ਧਰ ਭੁੱਲੇ, ਪਰਿਵਾਰ ਤੇਰਾ ਬਹੁਤ ਸੋਹਣਾ ਸੈੱਟ ਹੋਵੇ, ਤੇਰਾ ਇਹ ਰੰਗ ਲਿਆਵੇ ਤੇਰੀ ਮਿਹਨਤ।
ਹਾਂਜੀ sir. Thank you sir, thank you so much.